ਤੜਫਾ ਕੇ ਮਾਰੀ ਸਾਰਿਆਂ ਨੂੰ, ਤੜਫਾ ਤੜਫਾ ਕੇ ਮਾਰੀ। ਮੇਰੀ ਕੁੜੀ ਤੜਫਾ ਤੜਫਾ ਕੇ ਮਾਰੀ, ਤੜਫਾ ਤੜਫਾ ਕੇ ਮਾਰੀ। ਇਹਨਾਂ ਨੇ ਤੈਨੂੰ ਮਾਰਤਾ, ਇਹਨਾਂ ਨੇ ਤੈਨੂੰ ਮਾਰਤਾ। ਇਹਨਾਂ ਨੂੰ ਤੜਫਾ ਤੜਫਾ ਕੇ ਮਾਰੀ। ਤੇਰਾ ਨੀ ਕਿਸੇ ਨੇ ਫੈਸਲਾ ਕਰਨਾ। ਤੂੰ ਆਪ ਮਾਰੀ, ਤੂੰ ਆਪ ਇਹਨਾਂ ਨੂੰ ਮਾਰੀ ਕੱਲੇ ਕੱਲੇ ਨੂੰ, ਤੂੰ ਕੱਲੇ ਕੱਲੇ ਨੂੰ ਮਾਰੀ ਇਹਨਾਂ ਨੂੰ। ਇਹ ਸਾਡੀ ਕੁੜੀਏ, ਪਾਣੀ ਪੀ ਕੁੜੀਏ, ਤੈਨੂੰ ਲਿਫਾਫੇ 'ਚ ਪੈਕ ਕਰ, ਇਹਨਾਂ ਦੀਆਂ ਵੀ ਸਾਰੀਆਂ ਪੈਕ ਹੋ ਜਾਣ ਲਿਫਾਫੇ 'ਚ, ਇਹਨਾਂ ਦੀਆਂ ਵੀ ਪੈਕ ਹੋ ਜਾਣ ਲਿਫਾਫੇ 'ਚ।
ਇਹ ਜਿਹੜਾ ਤਸਵੀਰਾਂ ਦੇ ਵਿੱਚ ਤੁਸੀਂ ਚੀਕ ਚਿਹਾੜਾ ਸੁਣ ਰਹੇ ਹੋ, ਜਿਹੜਾ ਚੀਕ ਚਿਹਾੜਾ ਪੈਂਦਾ ਤੁਹਾਨੂੰ ਸੁਣਾਈ ਪੈ ਰਿਹਾ ਹੈ, ਇਹ ਉਹਨਾਂ ਮਾਪਿਆਂ ਦਾ ਹੈ ਜਿਨ੍ਹਾਂ ਦੀ ਇਕਲੌਤੀ ਧੀ ਨੂੰ ਸਹੁਰਿਆਂ ਦੇ ਵੱਲੋਂ ਜ਼ਹਿਰ ਦੇ ਕੇ ਮਾਰ ਦਿੱਤਾ ਗਿਆ।
ਹੈਲੋ।
ਹਾਂਜੀ, ਦੱਸ ਦਈਏ ਕਪੂਰਥਲਾ ਦੇ ਰਾਵਲਪਿੰਡੀ ਤੋਂ ਇੱਕ ਖਬਰ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਹੁਰੇ ਪਰਿਵਾਰ ਦੇ ਉੱਪਰ ਇਹ ਦੋਸ਼ ਲਗਾਏ ਗਏ ਨੇ ਕਿ ਉਹਨਾਂ ਦੀ ਧੀ ਰਾਣੀ ਨੂੰ ਸਹੁਰਿਆਂ ਦੇ ਵੱਲੋਂ ਜ਼ਹਿਰ ਦੇ ਦਿੱਤਾ ਗਿਆ, ਜ਼ਹਿਰੀਲੀ ਚੀਜ਼ ਪਿਆ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਪਰ ਦੂਸਰੇ ਪਾਸੇ ਸਹੁਰੇ ਪਰਿਵਾਰ ਦਾ ਇਹ ਕਹਿਣਾ ਹੈ ਕਿ ਉਹਨਾਂ ਦੀ ਕੁੜੀ ਨੇ, ਉਹਨਾਂ ਦੀ ਧੀ ਨੇ ਆਪਣੇ ਆਪ ਹੀ ਜ਼ਹਿਰੀਲਾ ਪਦਾਰਥ ਪੀਤਾ ਹੈ ਤੇ ਖੁਦਕੁਸ਼ੀ ਕਰ ਲਈ ਹੈ, ਸਾਡਾ ਇਸ ਦੇ ਵਿੱਚ ਕੋਈ ਵੀ ਕਸੂਰ ਨਹੀਂ ਹੈ। ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਜਿਹੜੇ ਕਾਰਨ ਨਿਕਲ ਕੇ ਸਾਹਮਣੇ ਆਏ ਨੇ, ਉਹਨਾਂ ਦੇ ਵਿੱਚ ਦੱਸਿਆ ਜਾ ਰਿਹਾ ਹੈ, ਸਰੋਤਾਂ ਦੇ ਅਨੁਸਾਰ ਜੋ ਜਾਣਕਾਰੀ ਮਿਲੀ ਹੈ ਉਸ ਦੇ ਵਿੱਚ ਦੱਸਿਆ ਗਿਆ ਹੈ ਕਿ ਜਿਹੜੀ ਵਿਆਹੁਤਾ ਹੈ ਉਸ ਦੇ ਪਤੀ ਦਾ ਉਸ ਦੀ ਸਗੀ ਚਾਚੀ ਦੇ ਨਾਲ ਹੀ ਅਫੇਅਰ ਚੱਲਦਾ ਹੈ ਅਤੇ ਉਸ ਨੂੰ ਇਸ ਬਾਰੇ ਭਿਣਕ ਲੱਗ ਜਾਂਦੀ ਹੈ। ਪਹਿਲਾਂ ਤਾਂ ਉਹ ਸ਼ੱਕ ਕਰਦੀ ਹੈ, ਪਰ ਕੁਝ ਹੀ ਸਮੇਂ ਬਾਅਦ ਜਦੋਂ ਉਹ ਆਪਣੇ ਪਤੀ ਦੇ ਫੋਨ ਦੇ ਵਿੱਚੋਂ ਉਸ ਦੀ ਚਾਚੀ ਦੀਆਂ ਅਤੇ ਉਸ ਦੀਆਂ ਅਸ਼ਲੀਲ ਚੈਟਾਂ ਪੜ੍ਹਦੀ ਹੈ ਤਾਂ ਉਹ ਹੱਕੀ ਬੱਕੀ ਰਹਿ ਜਾਂਦੀ ਹੈ। ਜਦ ਉਹ ਇਸ ਗੱਲ ਨੂੰ ਐਕਸਪਲੋਰ ਕਰਦੀ ਹੈ, ਆਪਣੇ ਸਹੁਰਿਆਂ ਨੂੰ ਦੱਸਦੀ ਹੈ ਕਿ ਇਸ ਤਰੀਕੇ ਦੇ ਨਾਲ ਹੋ ਰਿਹਾ ਹੈ, ਤਾਂ ਪੇਕਿਆਂ ਦਾ ਇਹ ਕਹਿਣਾ ਹੈ ਕਿ ਸਹੁਰਾ ਪਰਿਵਾਰ ਉਸੇ ਕੁੜੀ ਨੂੰ ਦਬਾਉਣ ਦੀ ਕੋਸ਼ਿਸ਼ ਕਰਦਾ, ਉਹਨਾਂ ਦੀ ਧੀ ਨੂੰ ਹੀ ਦਬਾਉਣ ਦੀ ਕੋਸ਼ਿਸ਼ ਕਰਦਾ ਕਿ ਤੂੰ ਰੌਲਾ ਨਾ ਪਾ, ਏਦਾਂ ਦਾ ਕੋਈ ਵੀ ਕਦਮ ਨਾ ਚੱਕ। ਪਰ ਜਦੋਂ ਧੀ ਇਸ ਗੱਲ ਦਾ ਵਿਰੋਧ ਕਰਦੀ ਹੈ ਤਾਂ ਉਸ ਦੀ ਸੱਸ, ਉਸ ਦੀ ਨਣਦ ਅਤੇ ਜਠਾਣੀ, ਜਿਸ ਦਾ ਨਾਮ ਦੱਸਿਆ ਜਾ ਰਿਹਾ ਹੈ, ਇਹਨਾਂ ਨੇ ਮਿਲ ਕੇ ਅਤੇ ਉਸ ਦੇ ਵਿੱਚ ਉਸ ਦਾ ਪਤੀ ਸਭ ਤੋਂ ਪਹਿਲ ਦੇ ਆਧਾਰ ਤੇ ਸ਼ਾਮਿਲ ਸੀ, ਇਹਨਾਂ ਚਾਰਾਂ ਨੇ ਰਲ ਕੇ ਉਸ ਨੂੰ ਜ਼ਹਿਰ ਦੇ ਦਿੱਤਾ, ਉਸ ਨੂੰ ਧੱਕੇ ਦੇ ਨਾਲ ਮਾਰ ਦਿੱਤਾ। ਤਾਂ ਅੱਗੇ ਇਸ ਮਾਮਲੇ ਦੀ ਜਾਂਚ ਤਫਤੀਸ਼ ਹਜੇ ਚੱਲ ਰਹੀ ਹੈ। ਪੇਕੇ ਪਰਿਵਾਰ ਨੇ ਕੁੜੀ ਦਾ ਸ਼ਵ ਲੈਣ ਤੋਂ ਸਾਫ਼ ਇਨਕਾਰ ਕਰ ਦਿੱਤਾ ਹੈ। ਉਹਨਾਂ ਨੇ ਕਿਹਾ, ਜਦ ਤੱਕ ਸਹੁਰੇ ਪਰਿਵਾਰ ਵਾਲੇ ਨਹੀਂ ਮਿਲ ਜਾਂਦੇ, ਉਦੋਂ ਤੱਕ ਅਸੀਂ ਸਾਡੀ ਧੀ ਦਾ ਸੰਸਕਾਰ ਨਹੀਂ ਕਰਾਂਗੇ। ਪੁਲਿਸ ਨੇ ਇਸ ਮਾਮਲੇ ਦੀ ਜਾਂਚ ਕਰਦਿਆਂ ਚਾਰਾਂ ਦੇ ਉੱਤੇ ਪਰਚਾ ਤਾਂ ਦਰਜ ਕੀਤਾ ਹੈ, ਪਰ ਸਹੁਰਾ ਪਰਿਵਾਰ ਘਰੋਂ ਫਰਾਰ ਦੱਸਿਆ ਜਾ ਰਿਹਾ ਹੈ। ਬਾਕੀ ਇਸ ਰਿਪੋਰਟ ਦੇ ਬਾਰੇ ਪੁਲਿਸ ਪ੍ਰਸ਼ਾਸਨ ਦਾ ਅਤੇ ਘਰ ਵਾਲਿਆਂ ਦਾ ਕੀ ਕਹਿਣਾ ਹੈ, ਆਓ ਤੁਹਾਨੂੰ ਸੁਣਾਉਂਦੇ ਹਾਂ।
ਮਾਮਲਾ ਇਦਾਂ ਆ ਵੀ ਪਰਸੋਂ ਜਿਹੜੀ ਕੁੜੀ ਨੇ, ਮੁੰਡੇ ਨੇ, ਦੋਨਾਂ ਨੇ ਰੌਲਾ ਪਿਆ ਸੀਗਾ, ਇਹ ਪਾਇਆ ਸੀਗਾ ਵੀ ਇਹਨਾਂ ਨੇ ਦਵਾਈ ਖਾ ਲਈ ਆ। ਹਾਲਾਂਕਿ ਇਦਾਂ ਦੀ ਕੋਈ ਗੱਲ ਨਹੀਂ। ਹੁਣ ਸਾਨੂੰ ਪਤਾ ਲੱਗਦਾ ਆ ਵੀ ਜਿਹੜੀ ਦਵਾਈ ਆ ਉਹ ਕੁੜੀ ਨੂੰ ਧੱਕੇ ਨਾਲ ਖਿਲਾਈ ਗਈ ਆ। ਕੁੜੀ ਦੇ ਸਿਰ 'ਚ ਵੀ ਸੱਟਾਂ ਲੱਗੀਆਂ ਆ ਤੇ ਇੱਟ ਲੱਗੀ, ਇੱਟ ਦਾ ਨਿਸ਼ਾਨ ਆ ਸਿਰ 'ਚ, ਡੈੱਡ ਬੋਡੀ ਆ ਗੱਡੀ ਦੇ ਵਿੱਚ ਪਈ ਆ। ਅਸੀਂ ਇੱਥੇ ਆਏ ਆ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕੀਤੀ। ਹੁਣ ਸਾਡੀ ਦਰਖਾਸਤ ਇਹਨਾਂ ਲਿਖੀ ਆ, ਅੰਦਰ ਬੈਠੇ ਬਿਆਨ ਉਹਨਾਂ ਲਿਖਦੇ ਪਏ ਆ। ਕੁੜੀ ਦਾ ਨਾਮ ਮੁਸਕਾਨ ਆ, ਸ਼ਾਮ ਨਗਰ ਤੋਂ, ਫਗਵਾੜੇ ਤੋਂ ਕੁੜੀ ਹੈਗੀ ਆ। ਇੱਥੇ ਰਾਵਲਪਿੰਡੀ ਵਿਆਹੀ ਆ ਸਨੀ ਨਾਲ, ਹਾਂ, ਸਨੀ ਦੇ ਮੁੰਡੇ ਨਾਲ ਵਿਆਹੀ ਹੋਆ। ਸ਼ਾਦੀ ਨੂੰ 2-3 ਸਾਲ, 2 ਤੋਂ 2.5 ਸਾਲ ਦਾ ਸਮਾਂ ਹੋ ਗਿਆ ਆ। ਤੇ ਫਿਰ ਸਾਨੂੰ ਹੁਣ ਅੱਜ ਇਹ ਪਤਾ ਲੱਗਾ, ਕੁੜੀ ਦੇ ਫੋਨ ਦੇ ਵਿੱਚੋਂ ਚੈਟ ਨਿਕਲੀ ਆ ਕਿ ਉਹਦੇ ਆਪਣੀ ਚਾਚੀ ਨਾਲ ਜਿਹੜੇ ਸੀਗੇ ਗਲਤ ਸੰਬੰਧ ਸੀਗੇ ਮੁੰਡੇ ਦੇ, ਤੇ ਕੁੜੀ ਨੇ ਉਹਨੂੰ ਨੰਗੇ ਹੱਥੀਂ ਦੋ ਤਿੰਨ ਵਾਰੀ ਫੜਿਆ। ਪਰ ਇਹਨਾਂ ਨੇ ਪਿੰਡ 'ਚ ਰੌਲਾ ਇਹ ਪਾਇਆ ਵੀ ਕੁੜੀ ਨੇ ਆਈਲੈਟ ਕੀਤੀ ਸੀ, ਉਹਦਾ ਬਾਹਰ ਦਾ ਨਹੀਂ ਬਣਿਆ, ਤਾਂ ਕਰਕੇ ਇਹਨਾਂ ਨੇ ਜਿਹੜੀ ਦਵਾਈ ਖਾਧੀ ਹੈਗੀ ਆ। ਪਰ ਇਦਾਂ ਦੀ ਕੋਈ ਗੱਲ ਨਹੀਂ। ਹੁਣ ਅਸੀਂ ਉਹਨਾਂ ਦੇ ਘਰ ਗਏ ਸੀਗੇ ਨਾ, ਕੁੜੀ ਦੀ ਡੈਥ ਕੱਲ੍ਹ ਦੀ ਹੋਈ ਉਹ ਆ, ਉਹਨਾਂ ਦੇ ਕੋਈ ਘਰ ਦਾ ਪਰਿਵਾਰਕ ਮੈਂਬਰ ਨਹੀਂ ਆਇਆ। ਤੁਸੀਂ ਭਾਵੇਂ ਇੱਥੇ ਦੇਖ ਲਓ, ਉਹ ਰਾਵਲਪਿੰਡੀ ਥਾਣੇ ਦੇ ਪਿੰਡ ਦੇ ਵਿੱਚ ਹੀ ਥਾਣਾ ਆ, ਕੋਈ ਨਹੀਂ ਇੱਥੇ ਆਇਆ। 2 ਦਿਨ ਹੋ ਗਏ ਆ ਕੁੜੀ ਡੈਥ ਹੋਈ ਨੂੰ, ਪੋਸਟਮਾਰਟਮ ਵੀ ਕਰਾਉਣਾ ਕੁੜੀ ਦਾ, ਅਜੇ ਉਹਨਾਂ ਵੱਲੋਂ ਕੋਈ ਕਾਰਵਾਈ ਨਹੀਂ ਹੋਈ ਆ, ਨਾ ਉਹਨਾਂ ਵੱਲੋਂ ਕੋਈ ਸਾਡੇ ਅਫਸੋਸ ਤੌਰ ਤੇ ਆਇਆ ਵੀ ਤੁਹਾਡੇ ਨਾਲ ਬਹੁਤ ਮਾੜਾ ਹੋਇਆ ਹੈਗਾ। ਜੇ ਉਹਨਾਂ ਦੇ ਦਿਲ 'ਚ ਚੋਰ ਨਹੀਂ ਸੀ ਤੇ ਫਿਰ ਕਿਉਂ ਲੁਕਦੇ ਕਿਉਂ ਫਿਰਦੇ ਹੋ?
ਸਨੀ ਦਾ ਪਰਿਵਾਰ ਕਿੱਦਾਂ ਕੋਈ ਮਿਲਿਆ ਘਰ?
ਉਹ ਸਾਨੂੰ ਕੋਈ ਨਹੀਂ ਮਿਲਿਆ ਜੀ, ਕੋਈ ਨਹੀਂ ਇੱਥੇ ਹੈਗਾ, ਨਾ ਹੀ ਸਾਨੂੰ ਘਰੇ ਮਿਲਿਆ। ਕੁੜੀ ਦਾ ਅਸੀਂ ਫੋਨ ਲੈ ਕੇ ਆਏ ਆਪਣੇ ਤੇ ਬਰਾਮਦ ਕਰਕੇ, ਠੀਕ ਆ। ਇਹ ਗੱਲਾਂ ਸਾਨੂੰ ਨਹੀਂ ਪਤਾ ਸੀ, ਲੇਕਿਨ ਲੇਡੀਜ਼ ਨੂੰ ਵਿੱਚੋਂ ਵਿੱਚ ਸਾਰਿਆਂ ਨੂੰ ਗੱਲਾਂ ਪਤਾ ਸੀਗੀਆਂ। ਸਾਨੂੰ ਅੱਜ ਇਹ ਗੱਲ ਪਤਾ ਲੱਗੀ ਆ।
ਐਸਐਚਓ ਕੀ ਕਲੀਅਰ ਹੋਇਆ ਹੁਣ ਤੱਕ?
ਇਹ ਕਲੀਅਰ ਇਹ ਹੋਇਆ ਵੀ ਇਹਨਾਂ ਰੰਗੇ ਹੱਥੀਂ ਦੋ ਤਿੰਨ ਵਾਰੀ ਕੁੜੀ ਨੇ ਫੜਿਆ ਇਹਦੇ ਨਾਲ। ਸਾਨੂੰ ਤੇ ਪਹਿਲਾਂ ਵੀ ਫੜਿਆ, ਜਿੱਦਣ ਉਹ ਗੱਲ ਹੋਈ ਉਦਣ ਵੀ ਚਾਚੀ ਦਾ ਇਹਦਾ ਫੋਨ ਚੱਲਦਾ ਸੀ। ਉਦਣ ਫੋਨ ਚੱਲਣ ਤੋਂ ਬਾਅਦ ਇਹਨਾਂ ਨੇ ਉਹ ਦਵਾਈ ਖਾਧੀ ਹੈਗੀ ਆ। ਰੌਲਾ ਇਹਨਾਂ ਨੇ ਇਹ ਪਾਤਾ ਕਿ ਆਈਲੈਟ ਕੀਤੀ ਕੁੜੀ ਨੇ, ਬਾਹਰ ਦਾ ਕੰਮ ਨਹੀਂ ਬਣਦਾ।
ਦੋਨਾਂ ਨੇ ਖਾਧੀ?
ਹਾਂਜੀ, ਦਵਾਈ ਕੁੜੀ ਨੇ ਖਾਧੀ ਆ, ਮੁੰਡੇ ਨੇ ਮੈਨੂੰ ਲੱਗਦਾ ਜਿੱਥੇ ਤੱਕ ਲੱਗ ਰਿਹਾ ਨਾਟਕ ਲੱਗ ਰਿਹਾ ਸਾਨੂੰ, ਕਿਉਂਕਿ ਜੇ ਇਦਾਂ ਦੀ ਗੱਲ ਹੁੰਦੀ, ਜੇ ਦਵਾਈ ਕੁੜੀ ਨੇ ਖਾਧੀ, ਕੁੜੀ ਮਰ ਗਈ ਆ ਤੇ ਮੁੰਡਾ ਕਿੱਦਾਂ ਬਚ ਸਕਦਾ ਆ? ਸਾਡੀ ਹੁਣ ਗੱਲ ਹੋਈ, ਅੰਦਰ ਬਿਆਨ ਚੱਲ ਰਹੇ ਸਾਡੇ। ਉਹ ਕਹਿੰਦੇ ਸਾਡੀ ਪਹਿਲਾਂ ਕੰਪਲੇਂਟ ਨਹੀਂ ਕਿਸੇ ਨੇ ਸੁਣੀ, ਨਹੀਂ ਕਾਰਵਾਈ ਨਹੀਂ ਸੁਣੀ ਕਿਸੇ ਨੇ। ਜਦੋਂ ਅਸੀਂ ਸਾਰੇ ਜਣੇ ਰਿਸ਼ਤੇਦਾਰ ਇਕੱਠੇ ਹੋ ਕੇ, ਸਾਰੇ ਇਕੱਠੇ ਹੋ ਕੇ ਆਏ ਆ, ਪ੍ਰੈਸ਼ਰਾਈਜ਼ ਕੀਤਾ, ਫੇਰ ਜਾ ਕੇ ਸਾਡੀ ਇਹਨਾਂ ਗੱਲ ਸੁਣੀ ਕੀਤੀ। ਸਾਨੂੰ ਇਨਸਾਫ ਦਿੱਤਾ ਜਾਵੇ ਜੀ। ਸਾਡੀ 22 ਸਾਲ, 23 ਸਾਲ ਦੀ ਜਵਾਨ ਲੜਕੀ ਜਿਹੜੀ ਹੈਗੀ ਆ, ਮਾਰ ਦਿੱਤੀ ਗਈ ਆ।
ਡੈੱਡ ਬੋਡੀ ਆ, ਉਹ ਮਤਲਬ ਸਿਵਲ ਹਸਪੀਟਲ ਦੇ ਵਿੱਚ ਆ ਜਾਂ ਮਤਲਬ ਕਿ
ਨਹੀਂ, ਇੱਥੇ ਗੱਡੀ ਦੇ ਵਿੱਚ ਪਈ ਹੋਈ ਆ ਜੀ, ਇੱਥੇ ਲੈ ਕੇ ਥਾਣੇ ਲੈ ਕੇ ਆਏ ਹੋਏ ਆ ਅਸੀਂ। ਇਹ ਤਾਂ ਲੇਡੀਜ਼ ਨੂੰ ਗੱਲ ਪਤਾ ਸੀ, ਸਾਨੂੰ ਤਾਂ ਹੁਣੇ ਰੌਲੇ ਪਏ ਤੇ ਗੱਲ ਪਤਾ ਲੱਗੀ ਆ ਸਾਰੀ ਗੱਲ।
ਗੱਲ ਸ਼੍ਰੀਮਾਨ ਜੀ, ਸਾਨੂੰ ਇਤਲਾਹ ਮਿਲੀ ਸੀ ਕਿ ਪਤੀ ਪਤਨੀ ਜੋ ਮੁਸਕਾਨ ਤੇ ਉਹਦਾ ਪਤੀ ਸਨੀ ਆ, ਜੋ ਜ਼ਹਿਰੀਲੀ ਜ਼ਹਿਰ ਖਾਣ ਕਰਕੇ ਸਿਵਲ ਹਸਪੀਟਲ ਫਗਵਾੜਾ ਦਾਖਲ ਹੈ। ਸਾਡਾ ਆਈਓ ਉੱਥੇ ਪਹੁੰਚਾ, ਜੋ ਡਾਕਟਰ ਸਾਹਿਬ ਨੇ ਸੀਰੀਅਸ ਹਾਲਤ ਹੋਣ ਕਰਕੇ ਉਹਨਾਂ ਨੂੰ ਜਲੰਧਰ ਰੈਫਰ ਕਰਤਾ। ਉਹ ਸ੍ਰੀ ਰਾਮ ਹਸਪੀਟਲ ਜਲੰਧਰ ਦਾਖਲ ਹੋਏ। ਉਸ ਤੋਂ ਬਾਅਦ ਦੀ ਲੜਕੀ ਆ ਕੱਲ੍ਹ ਜੋ ਕਿ ਕਹਿੰਦੇ ਜ਼ਿਆਦਾ ਸੀਰੀਅਸ ਹੋ ਗਈ ਸੀ, ਉਹ ਲੜਕੀ ਕਰਕੇ ਫਿਰ ਅਸੀਂ ਉਹਨਾਂ ਨੂੰ ਉਹ ਡੀਐਮਸੀ ਲੈ ਗਏ। ਦੋ ਉਸਦੀ ਮੌਤ ਹੋ ਚੁੱਕੀ, ਸਾਨੂੰ ਇਤਲਾਹ ਮਿਲੀ ਹੈ। ਪਰਿਵਾਰਕ ਮੈਂਬਰ ਆਏ ਆ, ਉਹਦੇ ਪਿਤਾ ਜੀ ਹੋਰ ਮੋਹਤਬਰ ਬੰਦੇ ਆਏ ਆ, ਜਿਹੜਾ ਬਾਪ ਆ ਸਰਜੀਤ ਸਿੰਘ ਆ, ਉਹਦੇ ਬਿਆਨ ਹੀ ਲੈ ਕੇ ਬਿਆਨਾਂ ਮੁਤਾਬਕ ਜੋ ਬਣਦੀ ਕਾਰਵਾਈ ਉਹ ਕਰ ਦਾਂਗੇ ਮੁਕੱਦਮਾ ਦਰਜ।
ਤੇ ਹੁਣ ਤੱਕ ਦੀ ਜਾਂਚ ਦੇ ਵਿੱਚ ਕੋਈ ਮੌਤ ਦੇ ਕਾਰਨ ਸਾਹਮਣੇ ਆਏ?
ਮੌਤ ਦਾ ਕਾਰਨ ਇਹੀ ਹੈ ਕਿ ਝਗੜਾ ਸੀ, ਬਾਕੀ ਸਾਡੀ ਤਫਤੀਸ਼ ਆ, ਜੋ ਤਫਤੀਸ਼ ਵਿੱਚ ਜਿਹੜੇ ਤੱਥ ਹੋਣਗੇ, ਜਿਹੜਾ ਦੋਸ਼ੀ ਪਾਊਗਾ, ਅਸੀਂ ਉਸੇ ਕਾਰਵਾਈ ਕਰਾਂਗੇ।
ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਮੈਂ ਕਿਹਾ ਉਹਦੇ ਬਿਆਨਾਂ ਮੁਤਾਬਕ ਕਾਰਵਾਈ ਹੋ ਰਹੀ ਆ।